ਨਾ ਤਾਂ ਉਹ ਬਾਗੀ ਨੇ, ਉਹ ਬਾਗੀ ਵੀ ਨੇ, ਉਹ ਦਾਗੀ ਵੀ ਨੇ, ਉਹਨਾਂ ਦਾ ਸਮਝ ਨਹੀਂ ਆਉਂਦੇ ਉਹ ਹੈ ਕੀ ਨੇ। ਅਸਲ ਦੇ ਵਿੱਚ ਉਹ ਏਜੰਸੀਆਂ ਦੇ ਪਿੱਠੂ ਨੇ ਮੇਰੇ ਹਿਸਾਬ ਨਾਲ ਤਾਂ। ਤੁਸੀਂ ਇਹ ਦੇਖੋ ਵੀ ਜਿਹੜੀ ਇੱਕ ਜਿਵੇਂ ਕਹਿੰਦੇ ਨਹੀਂ ਹੈ ਤਾਂ ਗੱਲ ਹੋਰ ਤਰੀਕੇ ਨਾਲ ਹੈ ਕਿ ਜਿਹਨੇ ਰੁੱਸਣ ਦੀ ਆਦਤ ਪੈ ਜੇ, ਆਪਾਂ ਬੀਬੀ ਵਰਗੇ ਮੇਰੇ ਕਹਿੰਦੇ ਵੀ ਜਿਹਨੂੰ ਰੁੱਸਣ ਦੀ ਆਦਤ ਪੈ ਜੇ ਫਿਰ ਉਹਨੂੰ ਨਹੀਂ ਕੋਈ ਮਨਾ ਸਕਦਾ। ਉਹ ਇਹਨਾਂ ਦਾ ਤਾਂ ਉਹ ਕਲੇਸੀ ਬੀਬੀ ਵਾਲਾ ਕੰਮ ਹੈ ਵੀ ਇਹ ਛੇਤੀ ਮੰਨ ਨਹੀਂ ਸਕਦੇ। ਇਹ ਤਾਂ ਪਹਿਲਾਂ ਕਹਿੰਦੇ ਜੀ ਮਤਲਬ ਅਸਤੀਫਾ ਦੇਵੇ, ਅਸਤੀਫਾ ਦਿੱਤਾ, ਫਿਰ ਕਹਿੰਦੇ ਐਕਸੈਪਟ ਕਰੋ, ਐਕਸੈਪਟ ਕਰ ਲਿਆ, ਫਿਰ ਕਹਿੰਦੇ ਕੱਲ੍ਹ ਦਾ ਪੇਸ਼ ਹੋ, ਪੇਸ਼ ਹੋ ਗਏ, ਫਿਰ ਕਹਿੰਦੇ ਤਨਖਾਹ ਲਓ, ਤਨਖਾਹ ਵੀ, ਫਿਰ ਕਹਿੰਦੇ ਹਰ ਚੀਜ਼ ਪੂਰੀ ਹੋਈ ਆ, ਹਰ ਮਤਲਬ ਜਿਹੜਾ ਮੈਂ ਸਮਝਦਾ ਕਿ ਹੁਕਮ ਮੰਨਿਆ ਗਿਆ, ਸਾਰਾ ਕੁਝ ਜੋ ਇਹ ਇੱਕ ਤੁਸੀਂ ਦੇਖਿਆ ਹੋਊਗਾ ਕਿ ਜੋ ਇਹਨਾਂ ਦੀ ਮੁੱਢਲੀ ਡਿਮਾਂਡ ਸੀ ਉਹ ਸਾਰੀ ਪੂਰੀ ਹੋ ਗਈ, ਪਰ ਇਹ ਖੁਸ਼ ਨਹੀਂ ਹੋ ਸਕਦੇ। ਇਹਨਾਂ ਨੂੰ ਜਾਨ ਵੀ ਦੇ ਦਈਏ ਇਹ ਬੰਦੇ ਤਾਂ ਵੀ ਖੁਸ਼ ਨਹੀਂ ਕਰ ਸਕਦੇ, ਇਹਨਾਂ ਨੂੰ ਤਾਂ ਪਰਮਾਤਮਾ ਨਹੀਂ ਖੁਸ਼ ਕਰ ਸਕਿਆ। ਜਿਹੜੇ ਐਡੇ ਐਡੀਆਂ ਵਜ਼ੀਰੀਆਂ, ਇੰਨਾ ਕੁਛ ਸਾਰੀ ਉਮਰ ਇਹਨਾਂ ਨੇ ਅਕਾਲੀ ਦਲ ਤੋਂ ਹਾਸਲ ਕੀਤਾ ਤੇ ਅੱਜ ਅਕਾਲੀ ਦਲ ਨੂੰ ਇਹ ਡੋਬਣ ਲਈ, ਮਾਰਨ ਲਈ ਇਹ ਪਿੱਠੂ ਬਣੇ ਫਿਰਦੇ ਨੇ ਏਜੰਸੀਆਂ ਦੇ। ਸੋ ਮੈਂ ਸਮਝਦਾ ਕਿ ਇਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ ਤੇ ਨਾ ਹੀ ਸਾਨੂੰ ਖੁਸ਼ ਕਰਨ ਦੀ ਮੈਨੂੰ ਲੱਗਦਾ ਲੋੜ ਆ ਉਹਨਾਂ ਨੂੰ। ਇਹ ਲੋਕਾਂ ਦੇ ਜਿਹੜੇ ਮਨਸੂਬੇ ਆ ਇਹ ਹੁਣ ਕਾਮਯਾਬ ਨਹੀਂ ਹੋਣਗੇ। ਸੋ ਮੈਂ ਸਮਝਦਾ ਕਿ ਇਹਨਾਂ ਨੂੰ ਖੁਸ਼ ਕਰਨ ਦੀ ਸਾਨੂੰ ਲੋੜ ਨਹੀਂ, ਕਿਉਂਕਿ ਇਹ ਜਿਹੜੇ ਮੈਂ ਸਮਝਦਾ ਕਲੇਸੀ ਬੰਦਿਆਂ ਨੂੰ ਖੁਸ਼ ਨਹੀਂ ਕੋਈ ਕਰ ਸਕਦਾ। ਜ਼ੀਰੋ ਬਰਾਬਰ ਹੈ ਜ਼ੀਰੋ। ਕੇਂਦਰ ਨੇ ਕੀ ਦੇਣਾ, ਨਾ ਕੇਂਦਰ ਨੇ ਪਹਿਲਾਂ ਦਿੱਤਾ ਨਾ ਹੁਣ ਦੇਣਾ। ਸੋ ਕੇਂਦਰ ਦਾ ਮੈਂ ਸਮਝਦਾ ਕਿ ਇੱਕ ਪੰਜਾਬ ਨੂੰ ਆ ਲੁੱਟ ਕੇ ਉੱਧਰੋਂ ਤਾਂ ਜਾ ਰਹੇ ਨੇ ਥੈਲੀਆਂ ਪੰਜਾਬ ਪੰਜਾਬ ਦੀਆਂ ਦਿੱਲੀ ਵੋਟਾਂ ਦੇ ਵਿੱਚ, ਉੱਧਰੋਂ ਆਉਣਾ ਕੁਝ ਨਹੀਂ। ਇਹੀ ਦੁੱਖ ਹੈ, ਇਹੀ ਗੱਲ ਦਾ ਰੌਲਾ। ਫਿਰ ਜੇ ਕੋਈ ਰੌਲਾ ਪਾਉਂਦਾ ਫਿਰ ਉਹਨੂੰ ਇਹ ਵੱਖਵਾਦੀ ਅੱਤਵਾਦੀ ਕਹਿਣ ਲੱਗ ਜਾਂਦੇ ਨੇ। ਸੋ ਮੈਂ ਸਮਝਦਾ ਕਿ ਇਹ ਇਹ ਬੜਾ ਸ਼ਰਮਨਾਕ ਹੈ ਤੇ ਮਾੜਾ ਕਿ ਜਿਹੜੇ ਸਟੇਟ ਨੇ, ਜਿਹੜੇ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਆਪਣੇ ਹੱਕ ਲੈਣ ਲਈ ਵੀ ਜਿਹੜਾ ਉਹ ਰੌਲਾ ਪਾਉਣਾ ਪੈਂਦਾ ਤੇ ਲੜਨਾ ਪੈਂਦਾ। ਕਾਂਗਰਸ ਨੇ ਪੰਜ ਸਾਲ ਕੁੱਟਿਆ ਤੇ ਲੁੱਟਿਆ, ਤਿੰਨ ਸਾਲ ਆਮ ਆਦਮੀ ਪਾਰਟੀ ਨੂੰ ਹੋ ਗਈ। ਸੋ ਮੈਂ ਸਮਝਦਾ ਕਿ ਉਹ ਜਿਹੜੇ ਐਕਸਪੈਰੀਮੈਂਟ ਸੀ ਉਹ ਫੇਲ ਹੋ ਚੁੱਕੇ ਨੇ। ਉਹ ਤਾਂਹੀਓ ਹਰ ਵਰਗ ਜਿਹੜਾ ਹੁਣ ਉਹ ਅਕਾਲੀ ਦਲ ਦੀ ਸਰਕਾਰ ਨੂੰ ਲੋਚਦਾ ਕਿ ਪੰਥ ਤੇ ਪੰਜਾਬ ਦੀ ਪਾਰਟੀ ਆਵੇ ਤੇ ਪੰਜਾਬ ਨੂੰ ਬਚਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਅਕਾਲੀ ਦਲ ਵੱਲੋਂ ਪਿੰਡ ਝਿੰਜਰਾਂ ਤੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਕੌਮੀ ਯੂਥ ਪ੍ਰਧਾਨ ਨੇ ਸਰਬਜੀਤ ਝਿੰਜਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਟੀਚਰ, ਕਿੰਨੀ ਕੁ ਭਰਤੀ ਜਿਹੜੀ ਹੋਰ ਮੁਹਿੰਮ ਰਹਿ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਝਿੰਜਰ ਸਾਹਿਬ, ਅੱਜ ਭਰਤੀ ਮੁਹਿੰਮ ਸ਼ੁਰੂਆਤ ਕੀਤੀ ਗਈ ਆ, ਕਿੰਨੀ ਕੁ ਜਿਹੜਾ ਟੀਚਰ ਰੱਖਿਆ ਗਿਆ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਰਤੀ ਮੁਹਿੰਮ ਦੀ ਸ਼ੁਰੂਆਤ ਤਾਂ ਮੈਂ ਸਮਝਦਾ ਕਿ ਕਾਫੀ ਦਿਨ ਤੋਂ, ਜਿਹੜੇ ਪਹਿਲੇ ਦਿਨ ਤੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਰ ਦਿੱਤੀ ਗਈ ਸੀ। ਇੱਕੀ ਤਰੀਕ ਤੋਂ ਭਰਤੀ ਸ਼ੁਰੂਆਤ ਚੱਲ ਰਹੀ ਹੈ, ਪਰ ਅੱਜ ਸਰਕਲ ਮੂਲੇਪੁਰ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ।
ਅੱਜ ਤੁਹਾਡੇ ਪਿੰਡ ਤੋਂ ਹੋਈ ਜਿਹੜੀ
ਸਰਕਲ ਮੂਲੇਪੁਰ ਦੇ ਦੇ ਅਧੀਨ ਹੀ ਮੇਰਾ ਪਿੰਡ ਆਉਂਦਾ। ਸੋ ਮੇਰੇ ਗ੍ਰਹਿ ਵਿਖੇ ਅੱਜ ਸਾਰੀ ਲੀਡਰਸ਼ਿਪ ਪਹੁੰਚੀ ਸੀ। ਇੱਥੇ ਅਜਰਬਰ ਸਾਹਿਬਾਨ ਪਹੁੰਚੇ, ਜ਼ਿਲ੍ਹਾ ਜਥੇਬੰਦੀ ਪਹੁੰਚੀ, ਸਾਰੀ ਸੀਨੀਅਰ ਲੀਡਰਸ਼ਿਪ ਪਹੁੰਚੀ, ਉਹਦੇ ਨਾਲ ਇਲਾਕੇ ਦੇ ਸਾਰੇ ਸਤਿਕਾਰਯੋਗ ਅਕਾਲੀ ਆਗੂ ਸਾਹਿਬਾਨ ਵੀ ਪਹੁੰਚੇ। ਸੋ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਭਰਤੀ ਸ਼ੁਰੂਆਤ ਕੀਤੀ ਗਈ ਹੈ, ਇਹਦੇ ਵਿੱਚ ਖਾਸ ਕਰਕੇ ਨੌਜਵਾਨ ਤੇ ਬੀਬੀਆਂ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਬੜੇ ਵੱਡੇ ਉਤਸ਼ਾਹ ਦੇ ਨਾਲ ਕਹਿ ਕਹਿ ਕੇ ਕਿ ਸਾਨੂੰ ਪਰਚੀਆਂ ਜਿਹੜੀਆਂ ਦਿਓ, ਸਾਡੀ ਮੈਂਬਰਸ਼ਿਪ ਕਰੋ। ਸੋ ਇਹ ਬੜੀ ਮੈਂ ਸਮਝਦਾ ਕਿ ਖੁਸ਼ੀ ਦੀ ਗੱਲ ਹੈ। ਸੋ ਜਿਹਦੇ ਨਾਲ ਸਾਡਾ ਹੌਸਲਾ ਵੀ ਵਧਿਆ ਕਿ ਬਹੁਤ ਹਰ ਵਰਗ ਨੂੰ ਮਤਲਬ ਇਸ ਭਰਤੀ ਮੁਹਿੰਮ ਦੇ ਵਿੱਚ ਉਤਸ਼ਾਹ ਹੈ।
ਝਿੰਜਰ ਸਾਹਿਬ, ਤੁਸੀਂ ਕਿਹਾ ਕਿ ਨੌਜਵਾਨ ਬੀਬੀਆਂ ਬੀਬੀਆਂ ਅਤੇ ਨੌਜਵਾਨਾਂ ਵੱਲੋਂ ਭਰਤੀ ਮੁਹਿੰਮ ਨੂੰ ਉਤਸ਼ਾਹ ਮਿਲਿਆ, ਕਾਰਨ ਕੀ ਰਿਹਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਦੇਖਦੇ ਕੋਈ ਨਾਰਾਜ਼ ਹੋ ਰਹੇ ਲੋਕ ਇੱਦਾਂ ਕੁਛ?
ਉਹੀ ਨੇ ਬਸ। ਅਗਲਾ ਹੁਣ ਇਹ ਭਰਤੀ ਮੁਹਿੰਮ ਪੰਜ ਸਾਲ ਲਈ ਆ, ਪੱਚੀ ਦੇ ਵਿੱਚ ਜਿਹੜੀ ਜਿਹਨੂੰ ਪਰਚੀ ਦਿੱਤੀ ਗਈ ਆ ਉਹ ਤੀਹ ਤੱਕ ਚੱਲੇਗੀ। ਸੋ ਉਹਨੂੰ ਦੇਖ ਕੇ ਹਰ ਇੱਕ ਮਤਲਬ ਵਰਗ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਨੇ ਪੰਜ ਸਾਲ ਕੁੱਟਿਆ ਤੇ ਲੁੱਟਿਆ, ਤਿੰਨ ਸਾਲ ਆਮ ਆਦਮੀ ਪਾਰਟੀ ਨੂੰ ਹੋ ਗਈ। ਸੋ ਮੈਂ ਸਮਝਦਾ ਕਿ ਉਹ ਜਿਹੜੇ ਐਕਸਪੈਰੀਮੈਂਟ ਸੀ ਉਹ ਫੇਲ ਹੋ ਚੁੱਕੇ ਨੇ। ਉਹ ਤਾਂਹੀਓ ਹਰ ਵਰਗ ਜਿਹੜਾ ਹੁਣ ਉਹ ਅਕਾਲੀ ਦਲ ਦੀ ਸਰਕਾਰ ਨੂੰ ਲੋਚਦਾ ਕਿ ਪੰਥ ਤੇ ਪੰਜਾਬ ਦੀ ਪਾਰਟੀ ਆਵੇ ਤੇ ਪੰਜਾਬ ਨੂੰ ਬਚਾਵੇ।
ਤੇ ਹੁਣ ਜਿਹੜਾ ਲਗਾਤਾਰ ਟੀਚਾ ਰੱਖਿਆ ਤੁਸੀਂ ਆਪਣੇ ਪਿੰਡ ਦਾ, ਜਿਵੇਂ ਮੂਲੇਪੁਰ ਸਰਕਲ ਦਾ ਕੋਈ ਟੀਚਾ ਰੱਖਿਆ ਤੁਸੀਂ?
ਟੀਚਾ ਕਾਫੀ ਹੁਣ ਅਸੀਂ ਸਰਕਲ ਪ੍ਰਧਾਨ ਸਾਹਿਬ ਬਾਅਦ ਚੋਂ ਅਸੀਂ ਬੈਠ ਕੇ ਮੀਟਿੰਗ ਕਰਾਂਗੇ। ਸੋ ਜਿੰਨੇ ਵੀ ਮੂਲੇ ਮੂਲੇਪੁਰ ਸਰਕਲ ਦੇ ਅਧੀਨ ਪਿੰਡ ਆਉਂਦੇ ਨੇ, ਜਿੱਥੇ ਹਲਕੇ ਦੇ ਵਿੱਚ ਭਰਤੀ ਜਾ ਰਹੀ ਹੈ, ਉੱਥੇ ਸਰਕਲ ਵਾਈਜ਼, ਜਿਵੇਂ ਉਦਾਹਰਨ ਦੇ ਤੌਰ ਤੇ ਮੇਰਾ ਆਪਣਾ ਪਿੰਡ ਹੈ, ਉਹਦੇ 'ਚ ਜਿਵੇਂ ਸਾਢੇ ਚਾਰ ਸੌ ਵੋਟ ਹੈ ਘੱਟੋ ਘੱਟ ਜਿਹੜੀ ਆ, ਉਹ ਇੱਥੇ ਵੱਡੇ ਪੱਧਰ ਤੇ ਜਿਹੜੀ ਭਰਤੀ ਕੀਤੀ ਜਾਊਗੀ ਹਰ ਵਰਗ ਨੂੰ। ਕਾਫੀ ਮੇਰੇ ਖਿਆਲ ਦੇ ਵਿੱਚ ਦੋ ਸਲਿੱਪਾਂ ਦਾ ਇੱਥੇ ਕੱਟ ਦਿੱਤੀਆਂ ਸੀ ਮੌਕੇ ਨਾਲੇ, ਦੋ ਸੌ ਜਿਹੜੇ ਮੈਂਬਰ ਨੇ ਉਹ ਤਾਂ ਮੌਕੇ 'ਤੇ ਹੀ ਬਣਾ ਦਿੱਤੇ ਗਏ ਨੇ। ਸੋ ਉਸੇ ਤਰ੍ਹਾਂ ਬਾਕੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਭਾਰੀ ਉਤਸ਼ਾਹ ਦੇ ਨਾਲ ਮੰਗ ਮੰਗ ਕੇ ਆਪ ਕਾਪੀਆਂ ਲੈ ਗਏ ਨੇ ਸਾਰੇ ਬਾਕੀ ਪਿੰਡਾਂ ਵਾਲੇ।
ਝਿੰਜਰ ਸਾਹਿਬ, ਬਾਗੀ ਧੜਾ ਅਜੇ ਵੀ ਕਹਿ ਰਿਹਾ ਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜ ਰਿਹਾ। ਕੀ ਕਾਰਨ ਹੈ ਕਿ ਲਗਾਤਾਰ ਇਹੋ ਜਿਹੇ ਤੰਜ ਕੱਸੇ ਜਾ ਰਹੇ ਨੇ ਬਾਗੀ ਧੜੇ ਵੱਲੋਂ?
ਕੁਛ ਨਹੀਂ, ਨਾ ਤਾਂ ਉਹ ਬਾਗੀ ਨੇ, ਉਹ ਬਾਗੀ ਵੀ ਨੇ, ਉਹ ਦਾਗੀ ਵੀ ਨੇ, ਉਹਨਾਂ ਸਮਝ ਨਹੀਂ ਆਉਂਦੇ ਉਹ ਹੈ ਕੀ ਨੇ। ਅਸਲ ਦੇ ਵਿੱਚ ਉਹ ਏਜੰਸੀਆਂ ਦੇ ਪਿੱਠੂ ਨੇ ਮੇਰੇ ਹਿਸਾਬ ਨਾਲ ਤਾਂ। ਤੁਸੀਂ ਇਹ ਦੇਖੋ ਵੀ ਜਿਹੜੀ ਇੱਕ ਜਿਵੇਂ ਕਹਿੰਦੇ ਨਹੀਂ ਹੈ ਤਾਂ ਗੱਲ ਹੋਰ ਤਰੀਕੇ ਨਾਲ ਹੈ ਕਿ ਜਿਹਨੇ ਰੁੱਸਣ ਦੀ ਆਦਤ ਪੈ ਜੇ, ਆਪਾਂ ਬੀਬੀ ਵਰਗੇ ਮੇਰੇ ਕਹਿੰਦੇ ਵੀ ਜਿਹਨੂੰ ਰੁੱਸਣ ਦੀ ਆਦਤ ਪੈ ਜੇ ਫਿਰ ਉਹਨੂੰ ਨਹੀਂ ਮਨਾ ਸਕਦਾ। ਉਹ ਇਹਨਾਂ ਦਾ ਤਾਂ ਉਹ ਕਲੇਸੀ ਬੀਬੀ ਵਾਲਾ ਕੰਮ ਹੈ ਵੀ ਇਹ ਛੇਤੀ ਮੰਨ ਨਹੀਂ ਸਕਦੇ। ਇਹ ਤਾਂ ਪਹਿਲਾਂ ਕਹਿੰਦੇ ਜੀ ਮਤਲਬ ਅਸਤੀਫਾ ਦੇਵੇ, ਅਸਤੀਫਾ ਦਿੱਤਿਆ, ਫਿਰ ਕਹਿੰਦੇ ਐਕਸੈਪਟ ਕਰੋ, ਐਕਸੈਪਟ ਕਰ ਲਿਆ, ਫਿਰ ਕਹਿੰਦੇ ਕਾਲ ਦਾ ਪੇਸ਼ ਹੋ, ਪੇਸ਼ ਹੋ ਗਏ, ਫਿਰ ਕਹਿੰਦੇ ਤਨਖਾਹ ਲਓ, ਤਨਖਾਹ ਵੀ, ਫਿਰ ਕਹਿੰਦੇ ਹਰ ਚੀਜ਼ ਪੂਰੀ ਹੋਈ ਆ, ਹਰ ਮਤਲਬ ਜਿਹੜਾ ਮੈਂ ਸਮਝਦਾ ਕਿ ਹੁਕਮ ਮੰਨਿਆ ਗਿਆ, ਸਾਰਾ ਕੁਝ ਜੋ ਇਹ ਇੱਕ ਤੁਸੀਂ ਦੇਖਿਆ ਹੋਊਗਾ ਕਿ ਜੋ ਇਹਨਾਂ ਦੀ ਮੁੱਢਲੀ ਡਿਮਾਂਡ ਸੀ ਉਹ ਸਾਰੀ ਪੂਰੀ ਹੋ ਗਈ, ਪਰ ਇਹ ਖੁਸ਼ ਨਹੀਂ ਹੋ ਸਕਦੇ। ਇਹਨਾਂ ਨੂੰ ਜਾਨ ਵੀ ਦੇ ਦਈਏ ਇਹ ਬੰਦੇ ਤਾਂ ਵੀ ਖੁਸ਼ ਨਹੀਂ ਕਰ ਸਕਦੇ। ਇਹਨਾਂ ਨੂੰ ਤਾਂ ਪਰਮਾਤਮਾ ਨਹੀਂ ਖੁਸ਼ ਕਰ ਸਕਿਆ। ਜਿਹੜੇ ਐਡੇ ਐਡੀਆਂ ਵਜ਼ੀਰੀਆਂ, ਇੰਨਾ ਕੁਛ ਸਾਰੀ ਉਮਰ ਇਹਨਾਂ ਨੇ ਅਕਾਲੀ ਦਲ ਤੋਂ ਹਾਸਲ ਕੀਤਾ ਤੇ ਅੱਜ ਅਕਾਲੀ ਦਲ ਨੂੰ ਇਹ ਡੋਬਣ ਲਈ, ਮਾਰਨ ਲਈ ਇਹ ਪਿੱਠੂ ਬਣੇ ਫਿਰਦੇ ਨੇ ਏਜੰਸੀਆਂ ਦੇ। ਸੋ ਮੈਂ ਸਮਝਦਾ ਕਿ ਇਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ ਤੇ ਨਾ ਹੀ ਸਾਨੂੰ ਖੁਸ਼ ਕਰਨ ਦੀ ਮੈਨੂੰ ਲੱਗਦਾ ਲੋੜ ਆ ਉਹਨਾਂ ਨੂੰ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬ ਦੇ ਲੋਕ ਪੰਜਾਬੀਆਂ ਦੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਪੰਜਾਬੀਆਂ ਦੀ ਪਾਰਟੀ, ਪੰਥ ਦੀ ਪਾਰਟੀ ਨੇ ਪੰਜਾਬ ਨੂੰ ਬਚਾਉਣਾ। ਸੋ ਇਹ ਲੋਕਾਂ ਦੇ ਜਿਹੜੇ ਮਨਸੂਬੇ ਆ ਇਹ ਹੁਣ ਕਾਮਯਾਬ ਨਹੀਂ ਹੋਣਗੇ। ਸੋ ਮੈਂ ਸਮਝਦਾ ਕਿ ਇਹਨਾਂ ਨੂੰ ਖੁਸ਼ ਕਰਨ ਦੀ ਸਾਨੂੰ ਲੋੜ ਨਹੀਂ, ਕਿਉਂਕਿ ਇਹ ਜਿਹੜੇ ਮੈਂ ਕਲੇਸੀ ਬੰਦਿਆਂ ਨੂੰ ਖੁਸ਼ ਨਹੀਂ ਕੋਈ ਕਰ ਸਕਦਾ।
ਲਾਸਟ ਸਵਾਲ ਹੈ ਮੇਰਾ, ਕੇਂਦਰ ਦੇ ਬਜਟ ਪਾਸ ਕੀਤਾ ਪੰਜਾਬ ਲਈ, ਦੇਖਿਆ ਕਿਵੇਂ ਦਾ, ਉਹਦੇ ਚ ਕੀ
ਬਹੁਤ ਕੁਛ ਹੈ ਜੀ, ਜ਼ੀਰੋ ਬਰਾਬਰ ਹੈ ਜ਼ੀਰੋ। ਕੇਂਦਰ ਨੇ ਕੀ ਦੇਣਾ, ਨਾ ਕੇਂਦਰ ਨੇ ਪਹਿਲਾਂ ਦਿੱਤਾ ਨਾ ਹੁਣ ਦੇਣਾ। ਸੋ ਕੇਂਦਰ ਦਾ ਮੈਂ ਸਮਝਦਾ ਕਿ ਇੱਕ ਪੰਜਾਬ ਨੂੰ ਆ ਲੁੱਟ ਕੇ ਉੱਧਰੋਂ ਤਾਂ ਜਾ ਰਹੇ ਨੇ ਥੈਲੀਆਂ ਪੰਜਾਬ ਪੰਜਾਬ ਦੀਆਂ ਦਿੱਲੀ ਵੋਟਾਂ ਦੇ ਵਿੱਚ, ਉੱਧਰੋਂ ਆਉਣਾ ਕੁਝ ਨਹੀਂ। ਇਹੀ ਦੁੱਖ ਹੈ, ਇਹੀ ਗੱਲ ਦਾ ਰੌਲਾ। ਫਿਰ ਜੇ ਕੋਈ ਰੌਲਾ ਪਾਉਂਦਾ ਫਿਰ ਉਹਨੂੰ ਇਹ ਵੱਖਵਾਦੀ ਅੱਤਵਾਦੀ ਕਹਿਣ ਲੱਗ ਜਾਂਦੇ ਨੇ। ਸੋ ਮੈਂ ਸਮਝਦਾ ਕਿ ਇਹ ਇਹ ਬੜਾ ਸ਼ਰਮਨਾਕ ਹੈ ਤੇ ਮਾੜਾ ਕਿ ਜਿਹੜੇ ਸਟੇਟ ਨੇ, ਜਿਹੜੇ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਆਪਣੇ ਹੱਕ ਲੈਣ ਲਈ ਵੀ ਜਿਹੜਾ ਉਹ ਰੌਲਾ ਪਾਉਣਾ ਪੈਂਦਾ ਤੇ ਲੜਨਾ ਪੈਂਦਾ।
ਸੋ ਇਹ ਸਨ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਵਾਸੀਆਂ ਨੇ ਸਭ ਤੋਂ ਕੁਰਬਾਨੀ ਦਿੱਤੀਆਂ, ਪਰ ਉਹਨਾਂ ਨੂੰ ਉਹਨਾਂ ਨੂੰ ਆਪਣੇ ਹੱਕ ਲੈਣ ਲਈ ਅੱਜ ਸੰਘਰਸ਼ ਕਰਨਾ ਪੈ ਰਿਹਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜ ਦੇ ਨਾਲ ਰਜਿੰਦਰ ਸਿੰਘ ਭਾਰਤੀ ਵਿਸ਼ੇਸ਼ ਰਿਪੋਰਟ।